ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Awaz-A-Panjab, ਬਹੁਤ ਬਹੁਤ ਸਵਾਗਤ ਤੁਹਾਡਾ। ਕੌਣ ਬਣੇਗਾ Congress ਦਾ ਕੈਪਟਨ? ਪ੍ਰਧਾਨਗੀ ਦੀ ਲੜਾਈ ਦੇ ਪਿੱਛੇ ਅਸਲੀ ਖੇਡ ਆਈ ਸਾਹਮਣੇ। ਜਿਸ ਕੋਲ ਹੁੰਦੀ ਏ ਕਮਾਨ, ਉਹੀ ਹੁੰਦਾ ਏ ਪੰਜਾਬ ਦਾ ਸੀਐਮ। ਦਾਅਵੇਦਾਰ ਵੀ ਉਹੀ ਹੁੰਦਾ ਏ ਜਿਸ ਕੋਲ ਪ੍ਰਧਾਨਗੀ ਹੁੰਦੀ ਏ। ਪਿਛਲੀਆਂ ਜਿੰਨੀਆਂ ਵੀ ਚੋਣਾਂ ਹੋਈਆਂ ਨੇ, ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜੋ ਵੀ Congress ਦਾ ਪ੍ਰਧਾਨ, ਜਿਸ ਦੀ ਪ੍ਰਧਾਨਗੀ ਦੇ ਹੇਠ ਚੋਣਾਂ ਲੜੀਆਂ ਜਾਂਦੀਆਂ ਨੇ, ਉਹੀ ਸੀਐਮ ਦੀ ਕੁਰਸੀ ਤੇ ਬੈਠਦਾ ਹੈ। ਇਸੇ ਕਾਰਨ ਇਹ ਲੜਾਈ ਸ਼ੁਰੂ ਹੋਈ ਹੋਈ ਹੈ Congress ਦੇ ਪ੍ਰਧਾਨ ਬਣਨ ਦੀ, ਜਿਸ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਤੇ ਨਵਜੋਤ ਸਿੰਘ ਸਿੱਧੂ ਦੇ ਵਿਚਕਾਰ ਇਹ ਜੰਗ ਤੇਜ਼ ਏ। ਭਾਵੇਂ ਨਵਜੋਤ ਸਿੰਘ ਸਿੱਧੂ ਪਿਛਲੇ ਕੁਝ ਦਿਨਾਂ ਤੋਂ Congress ਤੋਂ ਬਾਹਰ ਚੱਲ ਰਹੇ ਨੇ, Congress ਦੀਆਂ ਮੀਟਿੰਗਾਂ ਦੇ ਵਿੱਚ ਹਾਜ਼ਰ ਨਹੀਂ ਹੋ ਰਹੇ। ਉਹਨਾਂ ਦੀ ਪਤਨੀ ਨੇ ਇਹ ਸਪਸ਼ਟ ਕਰ ਦਿੱਤਾ ਕਿ ਜੇਕਰ ਉਹਨਾਂ ਨੂੰ Congress ਦੇ ਵੱਲੋਂ ਸੀਐਮ ਚਿਹਰਾ ਐਲਾਨਿਆ ਜਾਂਦਾ ਤਾਂ ਨਵਜੋਤ ਸਿੰਘ ਸਿੱਧੂ ਪੂਰੀ ਤਰ੍ਹਾਂ ਸਰਗਰਮ ਹੋਣਗੇ ਤੇ ਉਹ Congress ਦੀ ਸਰਕਾਰ ਬਣਾਉਣ ਵਿੱਚ ਵੀ ਪੂਰੀ ਤਰ੍ਹਾਂ ਤਿਆਰ ਨੇ ਔਰ ਜ਼ੋਰ ਲਾ ਦੇਣਗੇ, ਨਤੀਜੇ Congress ਦੇ ਪੱਖ ਵਿੱਚ ਲਿਆ ਕੇ ਦਿਖਾ ਦੇਣਗੇ। ਪਰ ਹਾਈ ਕਮਾਨ ਉਹ ਨਵਜੋਤ ਸਿੰਘ ਸਿੱਧੂ ਦੇ ਬਾਰੇ ਨਹੀਂ ਗੱਲ ਕਰ ਰਹੀ, ਨਵਜੋਤ ਸਿੰਘ ਸਿੱਧੂ ਨੂੰ ਕਮਾਨ ਦੇਣ ਦੀ ਗੱਲ ਨਹੀਂ ਹੋ ਰਹੀ, ਜਿਸ ਕਾਰਨ ਨਵਜੋਤ ਸਿੰਘ ਸਿੱਧੂ ਨੇ Congress ਤੋਂ ਦੂਰੀ ਬਣਾਈ ਹੋਈ ਹੈ। ਸੋ ਇਸ ਤੋਂ ਪਹਿਲਾਂ ਕਿ ਅੱਜ ਚਰਨਜੀਤ ਸਿੰਘ ਚੰਨੀ ਨੇ ਵੀ ਜੋ ਉਹਨਾਂ ਨੂੰ ਪ੍ਰਧਾਨਗੀ ਦੇਣ ਵਾਸਤੇ ਹਾਈ ਕਮਾਨ ਨੇ ਸਪਸ਼ਟ ਇਨਕਾਰ ਕਰ ਦਿੱਤਾ ਹੈ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਹੇਠ ਹੀ ਚੋਣਾਂ ਹੋਣਗੀਆਂ ਤੇ ਰਾਜਾ ਵੜਿੰਗ ਤੋਂ ਅਸੀਂ ਕੋਈ ਪ੍ਰਧਾਨਗੀ ਦਾ ਅਹੁਦਾ ਵਾਪਸ ਨਹੀਂ ਲਵਾਂਗੇ, ਜੋ ਕੋਈ ਬਦਲਾਅ ਨਹੀਂ ਹੋਵੇਗਾ ਅਗਲੀਆਂ ਚੋਣਾਂ ਤੱਕ। ਇਹ ਸਾਰੀ ਸ਼ੰਕਾ ਜੋ ਪੰਜਾਬ Congress ਦੇ ਇੰਚਾਰਜ ਭੁਪੇਸ਼ ਬਘੇਲ, ਜਿਹੜੇ ਰਾਜਾ ਵੜਿੰਗ ਦੀ ਗੱਡੀ ਦੇ ਵਿੱਚ ਹਰ ਸਮੇਂ ਘੁੰਮਦੇ ਨੇ ਤੇ ਰਾਜਾ ਵੜਿੰਗ ਦੇ ਨਾਲ ਰਹਿੰਦੇ ਨੇ, ਇਹ ਉਹਨਾਂ ਦੇ ਵੱਲੋਂ ਜੋ ਹਾਈ ਕਮਾਨ ਨੂੰ ਕੰਨਾਂ ਦੇ ਵਿੱਚ ਗੱਲਾਂ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਪੰਜਾਬ Congress ਦੇ ਵਿੱਚ ਇੱਕ ਗੁੱਟਬੰਦੀ ਵਧੀ ਹੋਈ ਹੈ। ਪਰ ਸੂਤਰਾਂ ਤੋਂ ਇਹ ਜਾਣਕਾਰੀ ਆ ਰਹੀ ਹੈ ਕਿ ਸਮਾਂ ਆਉਣ ਤੇ ਪ੍ਰਧਾਨਗੀ ਬਦਲੀ ਜਾਵੇਗੀ। ਜੋ ਹੁਣ ਮਾਝੇ ਦੇ ਤੀਹ ਪੈਂਤੀ ਲੀਡਰ ਮਿਲਾ ਕੇ ਜਿਹੜੇ ਵਿਧਾਇਕ ਨੇ ਜਾਂ ਸਾਬਕਾ ਮੰਤਰੀ ਨੇ, ਉਹਨਾਂ ਨੇ ਇੱਕ ਪੱਤਰ ਲਿਖ ਦਿੱਤਾ ਹੈ ਹਾਈ ਕਮਾਨ ਨੂੰ ਮਿਲਣ ਵਾਸਤੇ, ਜਿਸ ਪੱਤਰ ਦੇ ਬਾਰੇ ਚਰਨਜੀਤ ਚੰਨੀ ਨਾਲ ਵੀ ਇਸ ਦੀ ਚਰਚਾ ਹੋਈ ਸੀ ਰਾਹੁਲ ਗਾਂਧੀ ਦੀ ਕਿ ਤੁਸੀਂ ਕੀ ਪ੍ਰਭਾਵ ਪਾਉਣਾ ਚਾਹੁੰਦੇ ਜੇ, ਪਰ ਚਰਨਜੀਤ ਸਿੰਘ ਚੰਨੀ ਨੇ ਉਦੋਂ ਇਹੀ ਸਪਸ਼ਟ ਜਵਾਬ ਦਿੱਤਾ ਕਿ ਮੈਂ ਪੱਤਰ ਨਹੀਂ ਲਿਖਿਆ, ਜਿਹੜੇ ਦੂਸਰੇ ਵਿਧਾਇਕ ਨੇ ਉਹਨਾਂ ਨੇ ਖੁਦ ਸਾਈਨ ਕਰਕੇ ਤੁਹਾਨੂੰ ਮਿਲਣ ਦਾ ਸਮਾਂ ਮੰਗਿਆ। ਪਰ ਹੁਣ ਚਰਨਜੀਤ ਸਿੰਘ ਚੰਨੀ ਨੂੰ ਭਾਵੇਂ ਪ੍ਰਧਾਨਗੀ ਨਹੀਂ ਦਿੱਤੀ ਗਈ, ਜੋ ਮੀਟਿੰਗ ਹੋ ਚੁੱਕੀ ਹੈ ਉਸ ਤੋਂ ਖਾਲੀ ਮੋੜ ਦਿੱਤਾ ਗਿਆ, ਪਰ ਪੰਜਾਬ ਦੇ ਵਿੱਚ ਅੱਜ ਵੀ ਗੁੱਟਬੰਦੀ ਹੋਰ ਸਾਹਮਣੇ ਉੱਭਰ ਕੇ ਆਈ ਹੈ। ਭਾਰਤ ਭੂਸ਼ਣ ਆਸ਼ੂ ਦਰਸ਼ਨ ਸਿੰਘ ਬਰਾੜ ਬਾਘਾ ਪੁਰਾਣਾ, ਇਹ ਸਾਰੇ ਜਿੰਨੇ ਜੱਟ ਸਿੱਖ ਬਰਾਦਰੀ ਦੇ ਵਿਧਾਇਕ ਨੇ ਜਾਂ ਮੰਤਰੀ ਨੇ, ਇਹਨਾਂ ਨੇ ਫਿਰ ਹਾਈ ਕਮਾਨ ਨੂੰ ਜਾਣੂ ਕਰਵਾਇਆ। ਸੋ ਖਿੱਚੋਤਾਣ ਉਸੇ ਤਰ੍ਹਾਂ ਜਾਰੀ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ। ਸਾਬਕਾ ਮੁੱਖ ਮੰਤਰੀ ਚੰਨੀ ਨੇ ਇੱਕ ਬਿਆਨ ਦੇ ਵਿੱਚ ਪ੍ਰਧਾਨ ਵਿਰੋਧੀ ਪਾਰਟੀ ਦਾ ਆਗੂ ਅਤੇ ਪਾਰਟੀ ਜਨਰਲ ਸਕੱਤਰ ਵੀ ਉੱਚ ਜਾਤੀ ਦੇ ਨੇ, ਉਹਨੂੰ ਲੈ ਕੇ ਜੋ ਵਿਵਾਦ ਚੱਲ ਰਿਹਾ ਹੈ ਉਸ ਨੂੰ ਹੋਰ ਵੀ ਤੇਜ਼ ਕੀਤਾ ਜਾ ਰਿਹਾ ਹੈ। ਇਸ ਬਿਆਨ ਵਿੱਚ ਕਾਂਗਰਸ ਦੀਆਂ ਜੜ੍ਹਾਂ ਨੂੰ ਹਿਲਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਜਾਣਕਾਰੀ ਦੇ ਅਨੁਸਾਰ ਜੋ ਸਾਰੀ ਖੇਡ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ ਇਹ ਚੱਲੀ ਹੋਈ ਹੈ। ਚੰਨੀ ਦੇ ਪਿੱਛੇ ਬਹੁਤ ਸਾਰੇ ਲੀਡਰ ਬੈਠੇ ਨੇ ਅਜੇ, ਜਿਹੜੇ ਚੰਨੀ ਨੂੰ ਅੱਗੇ ਹੋਣ ਵਾਸਤੇ ਕਹਿ ਰਹੇ ਨੇ। ਕਾਂਗਰਸ ਦਾ ਪਿਛਲੇ ਦੋ ਸਾਲਾਂ ਦਾ ਇਤਿਹਾਸ ਇਹੀ ਹੈ ਕਿ ਚੁਣਾਵੀ ਸਾਲ ਤੋਂ ਪਹਿਲਾਂ ਪ੍ਰਧਾਨਗੀ ਦੀ ਕੁਰਸੀ ਨੂੰ ਲੈ ਕੇ ਖਿੱਚੋਤਾਣ ਸ਼ੁਰੂ ਹੋ ਜਾਂਦੀ ਹੈ। ਵਿਰੋਧੀ ਪਾਰਟੀ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਕਈ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਹਨ। ਕਾਂਗਰਸ ਵਿੱਚ ਦੋ ਹਜ਼ਾਰ ਸਤਾਈ ਦਾ ਚਿਹਰਾ ਬਣਨ ਦੀ ਖਿੱਚੋਤਾਣ ਲੰਬੇ ਸਮੇਂ ਤੋਂ ਹੈ ਅਤੇ ਇਹ ਮੁੱਖ ਤੌਰ ਤੇ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਤੇ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਤੇ ਨਵਜੋਤ ਸਿੰਘ ਸਿੱਧੂ ਦੇ ਵਿਚਕਾਰ ਚੱਲ ਰਹੀ ਹੈ। ਸੋ ਵੜਿੰਗ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਉਹ ਸੱਤਰ ਤੋਂ ਅੱਸੀ ਨਵੇਂ ਚਿਹਰਿਆਂ ਨੂੰ ਚੁਣਾਵੀ ਮੈਦਾਨ ਵਿੱਚ ਲਿਆਉਣਗੇ। ਇਸ ਤੋਂ ਬਾਅਦ ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ ਨੇ ਵੀ ਇਹੀ ਐਲਾਨ ਕੀਤਾ ਕਿ ਦੋ ਹਜ਼ਾਰ ਬਾਈ ਦੀ ਗਲਤੀ ਨੂੰ ਦੁਬਾਰਾ ਨਹੀਂ ਦੁਹਰਾਵੇਗੀ ਸਰਕਾਰ ਜੋ ਕਾਂਗਰਸ, ਤੇ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਮੁੱਖ ਮੰਤਰੀ ਦੇ ਚਿਹਰੇ ਨੂੰ ਅੱਗੇ ਕੀਤੇ ਬਿਨਾਂ ਚੋਣ ਲੜੇਗੀ। ਪਰ ਕਾਂਗਰਸ ਨੂੰ ਇਹ ਵੀ ਪਤਾ ਹੈ ਕਿ ਜਿਹੜੀ ਸੈਨਾ ਦਾ ਕਮਾਨ ਸੰਭਾਲਣ ਵਾਲਾ ਕਮਾਂਡਰ ਨਹੀਂ ਹੋਵੇਗਾ ਤਾਂ ਫਿਰ ਉਹ ਸੈਨਾ ਕਿਵੇਂ ਜਿੱਤੇਗੀ? ਇਹ ਕਦੀ ਵੀ ਨਹੀਂ ਹੋ ਸਕਦਾ ਪੰਜਾਬ ਵਿੱਚ ਕਿ ਬਿਨਾਂ ਚਿਹਰੇ ਤੋਂ ਚੋਣਾਂ ਲੜੀਆਂ ਜਾਣ। ਜੇਕਰ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਚਿਹਰਾ ਨਾ ਬਣਾਉਂਦੀ ਤਾਂ ਆਮ ਆਦਮੀ ਪਾਰਟੀ ਨੂੰ ਕਦੇ ਵੀ ਬਾਨਵੇਂ ਸੀਟਾਂ ਨਹੀਂ ਮਿਲਣੀਆਂ ਸੀ। ਸੋ ਕਾਂਗਰਸ ਨੂੰ ਆਖਰ ਮੁੱਖ ਮੰਤਰੀ ਦਾ ਚਿਹਰਾ ਬਣਾਉਣਾ ਪਵੇਗਾ। ਉਸ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਹੀ ਕਾਂਗਰਸ ਨੂੰ ਸੱਤਾ ਮਿਲ ਸਕਦੀ ਹੈ। ਜੇਕਰ ਕਾਂਗਰਸ ਨੇ ਇਹ ਗਲਤੀ ਕੀਤੀ ਤਾਂ ਕਾਂਗਰਸ ਨਹੀਂ ਬਣੇਗੀ, ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕੇਗੀ। ਭਾਵੇਂ ਰਾਜਾ ਵੜਿੰਗ ਨੂੰ ਇਹ ਗੱਲ ਜਿਹੜੀ ਸਪਸ਼ਟ ਪਤਾ ਹੈ, ਪਰ ਉਹ ਚੰਨੀ ਤੋਂ ਬਹੁਤ ਜ਼ਿਆਦਾ ਜਿਹੜਾ ਨਫ਼ਰਤ ਕਰ ਰਹੇ ਨੇ ਕਿ ਚੰਨੀ ਨੂੰ ਕਿਤੇ ਮੁੱਖ ਮੰਤਰੀ ਚਿਹਰਾ ਨਾ ਐਲਾਨਿਆ ਜਾਵੇ, ਕਿਉਂਕਿ ਰਾਜਾ ਵੜਿੰਗ ਨੂੰ ਮੁੱਖ ਮੰਤਰੀ ਚਿਹਰਾ ਹਾਈ ਕਮਾਨ ਨਹੀਂ ਐਲਾਨ ਸਕਦੀ। ਹਾਈ ਕਮਾਨ ਜੋ ਇਹਨਾਂ ਤੋਂ ਉੱਪਰ ਵੀ ਬਹੁਤ ਵੱਡੇ ਦਿੱਗਜ ਆਗੂ ਬੈਠੇ ਨੇ, ਜਿਹੜੇ ਪੰਜ ਪੰਜ ਵਾਰ ਦੇ ਵਿਧਾਇਕ ਨੇ, ਜਿਹੜੇ ਇੱਕ ਵਾਰ ਵੀ ਚੋਣ ਨਹੀਂ ਹਾਰੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹਾਈ ਕਮਾਨ ਨੂੰ ਅਣਗੌਲਿਆ ਕਰਨਾ ਜਿਹੜਾ ਮਹਿੰਗਾ ਪੈ ਸਕਦਾ ਹੈ, ਜਿਸ ਕਰਕੇ ਮੁੱਖ ਮੰਤਰੀ ਦਾ ਚਿਹਰਾ ਚਰਨਜੀਤ ਸਿੰਘ ਚੰਨੀ ਨੂੰ ਬਣਾਉਣਾ ਪਵੇਗਾ। ਆਖਰ ਭਾਵੇਂ ਲਾਸਟ ਤੇ ਆ ਕੇ ਬਣਾਉਣਾ ਪਵੇ, ਪਰ ਚਰਨਜੀਤ ਸਿੰਘ ਚੰਨੀ ਤੋਂ ਬਿਨਾਂ ਕਾਂਗਰਸ ਨੂੰ ਜਿਹੜੀ ਸਫਲਤਾ ਨਹੀਂ ਮਿਲਣੀ। ਸੋ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਇਹ ਜੋ ਲੜਾਈ ਚੱਲ ਰਹੀ ਹੈ, ਇਹ ਹੁਣ ਹੋਰ ਲੰਬੀ ਹੋ ਗਈ ਹੈ। ਇਸ ਦਰਮ ਦੇ ਵਿੱਚ ਜੇ ਚੋਣ ਵੜਿੰਗ ਦੀ ਅਗਵਾਈ 'ਚ ਲੜੀ ਗਈ ਤਾਂ ਉਹਨਾਂ ਦਾ ਪਲੜਾ ਵੜਿੰਗ ਦਾ ਭਾਰੀ ਹੋ ਜਾਵੇਗਾ, ਕਿਉਂਕਿ ਟਿਕਟਾਂ ਵੰਡਣ ਸਮੇਂ ਵੀ ਸੂਬਾ ਪ੍ਰਧਾਨ ਦੀ ਭੂਮਿਕਾ ਅਹਿਮ ਹੁੰਦੀ ਹੈ। ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੀ ਚੋਣ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਲੜੀ ਗਈ ਸੀ ਤੇ ਕੈਪਟਨ ਹੀ ਮੁੱਖ ਮੰਤਰੀ ਬਣੇ ਸਨ। ਜਦੋਂ ਦੋ ਹਜ਼ਾਰ ਦੋ ਦੇ ਵਿੱਚ ਵੀ ਕੈਪਟਨ ਪ੍ਰਧਾਨ ਸੀ ਤੇ ਦੋ ਹਜ਼ਾਰ ਸਤਾਰਾਂ ਵਿੱਚ ਵੀ ਕੈਪਟਨ ਪ੍ਰਧਾਨ ਸੀ, ਜਦੋਂ ਕਿ ਦੋਵੇਂ ਵਾਰ ਕੈਪਟਨ ਨੇ ਹੀ ਕਮਾਨ ਸੰਭਾਲਣ ਤੋਂ ਬਾਅਦ ਟਿਕਟਾਂ ਦਿੱਤੀਆਂ ਤੇ ਖੁਦ ਮੁੱਖ ਮੰਤਰੀ ਬਣੇ। ਦੋ ਹਜ਼ਾਰ ਪੰਦਰਾਂ ਵਿੱਚ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰਧਾਨ ਦੇ ਅਹੁਦੇ ਤੋਂ ਹਟਾਉਣ ਲਈ ਕਾਫੀ ਸਮਾਂ ਕੂਟਨੀਤਿਕ ਯਤਨ ਕੀਤੇ ਸਨ। ਪਾਰਟੀ ਦੇ ਸੂਤਰਾਂ ਦੇ ਮੁਤਾਬਕ ਚੰਨੀ ਉੱਚ ਜਾਤੀ ਬਾਰੇ ਦਿੱਤਾ ਬਿਆਨ ਬੇਵਜ੍ਹਾ ਕਾਰਨ ਨਹੀਂ ਹੈ, ਕਿਉਂਕਿ ਬੇਗੈਲ ਬਘੇਲ ਜਿਹੜਾ ਇੰਚਾਰਜ ਨੇ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਉਹ ਗਲਤੀ ਨੂੰ ਦੁਬਾਰਾ ਨਾ ਦੁਹਰਾਉਣ ਦੀ ਗੱਲ ਕੀਤੀ ਹੈ। ਚੰਨੀ ਦੇ ਸਮਰਥਨ ਜਿਹੜੇ ਜੱਟ ਸਿੱਖ ਨੇ, ਗੈਰ ਜੱਟ ਸਿੱਖ ਨੇ, ਉਹ ਵੀ ਸਾਰੇ ਚੰਨੀ ਦਾ ਸਮਰਥਨ ਕਰ ਰਹੇ ਨੇ। ਉਹ ਇਹੀ ਗੱਲ ਕਹਿ ਰਹੇ ਕਿ ਜੇ ਰਾਜਾ ਵੜਿੰਗ ਦੇ ਹੱਥ ਕਮਾਂਡ ਰਹਿੰਦੀ ਹੈ ਤਾਂ ਫਿਰ ਰਾਜਾ ਵੜਿੰਗ ਆਪਣੀ ਮਰਜ਼ੀ ਨਾਲ ਟਿਕਟਾਂ ਦਿਵਾਉਣਗੇ ਤੇ ਮੁੱਖ ਮੰਤਰੀ ਵੀ ਖੁਦ ਬਣਨਗੇ। ਇਸੇ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਹਾਈ ਕਮਾਂਡ ਦੇ ਕੋਲ ਜਾ ਕੇ ਵਾਰ-ਵਾਰ ਰੌਲਾ ਪਾ ਰਿਹਾ। ਜੱਟ ਆਗੂ ਅਤੇ ਚੰਨੀ ਦਾ ਸਮਰਥਨ ਵਿੱਚ ਹਾਈ ਕਮਾਂਡ ਨੂੰ ਪੱਤਰ ਲਿਖ ਕੇ ਸਮਾਂ ਮੰਗਿਆ ਗਿਆ ਸੀ, ਪਰ ਹਜੇ ਤੱਕ ਹਾਈ ਕਮਾਂਡ ਦੇ ਵੱਲੋਂ ਕੋਈ ਸਮਾਂ ਨਹੀਂ ਦਿੱਤਾ ਇਹਨਾਂ ਆਗੂ ਨੂੰ ਮਿਲਣ ਵਾਸਤੇ। ਜੇ ਪਾਰਟੀ ਚੰਨੀ ਨੂੰ ਚਿਹਰਾ ਬਣਾ ਕੇ ਦੋ ਹਜ਼ਾਰ ਸਤਾਈ ਦਾ ਚੋਣ ਲੜੇਗੀ ਤਾਂ ਉਹਨਾਂ ਨੂੰ ਪਹਿਲਾਂ ਪਾਰਟੀ ਦੀ ਕਮਾਨ ਵੀ ਸੌਂਪਣੀ ਪਵੇਗੀ, ਇਹ ਹਾਈ ਕਮਾਂਡ ਨੂੰ ਪਤਾ ਹੈ। ਜੇਕਰ ਚੰਨੀ ਨੂੰ ਚਿਹਰਾ ਬਣਾਵਾਂਗੇ ਤਾਂ ਚੰਨੀ ਨੂੰ ਪ੍ਰਧਾਨ ਬਣਾਉਣਾ ਪਵੇਗਾ। ਬਿਨਾਂ ਪ੍ਰਧਾਨ ਤੋਂ ਚੰਨੀ ਨੂੰ ਸੀਐਮ ਨਹੀਂ ਬਣਾਇਆ ਜਾ ਸਕਦਾ। ਇਹੀ ਵਜ੍ਹਾ ਹੈ ਕਿ ਕਾਂਗਰਸ ਦਾ ਅਸਲੀ ਖਿੱਚੋਤਾਣ ਸੂਬਾ ਪ੍ਰਧਾਨ ਦੀ ਕੁਰਸੀ ਨੂੰ ਲੈ ਕੇ, ਕਿਉਂਕਿ ਇਸ ਦੇ ਨਾਲ ਹੀ ਦੋ ਹਜ਼ਾਰ ਸਤਾਈ ਵਿੱਚ ਮੁੱਖ ਮੰਤਰੀ ਦਾ ਦਾਅਵਾ ਉਹ ਪ੍ਰਧਾਨ ਦਾ ਹੀ ਮਜ਼ਬੂਤ ਹੋਵੇਗਾ, ਜਿਸ ਦੀ ਅਗਵਾਈ ਹੇਠ ਚੋਣਾਂ ਹੋਣਗੀਆਂ।